ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰੀਤਪਾਲ। ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਬੱਤਰ ਨੇ। ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ, ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਭਰ ਚੁੱਕਿਆ। ਸੋ ਅੱਜ ਅਸੀਂ ਫਾਜ਼ਿਲਕਾ ਦੇ ਏਰੀਆ 'ਚ ਆਏ ਹਾਂ। ਇੱਧਰ ਵੀ ਕਾਵਾਂ ਵਾਲੀ ਪੱਤਣ ਹੈ ਜਿਹੜਾ, ਉੱਧਰ ਅਸੀਂ ਪਿੱਛੇ ਪਿੰਡਾਂ ਦਾ ਹਾਲਾਤ ਵੇਖ ਕੇ ਆਏ ਹਾਂ। ਬਹੁਤ ਬੁਰੇ ਹਾਲ ਨੇ, ਲੋਕ ਲਗਭਗ ਅੱਧੇ ਦੇ ਘਰ ਡੁੱਬੇ ਪਏ ਆ। ਸੋ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਵੀ, ਸਾਡੇ ਵੱਲੋਂ ਵੀ ਇੱਕ ਬੜੀ ਅਪੀਲ ਹੱਥ ਬੰਨ੍ਹ ਕੇ ਆ ਕਿ ਵੀ ਤੁਸੀਂ ਜਿਹੜਾ, ਕਿਉਂਕਿ ਬੰਨ੍ਹ ਕਮਜ਼ੋਰ ਹੈ ਇਹ, ਤੇ ਤੁਸੀਂ ਮੇਰਾ ਵੀਰ ਇੱਧਰ ਨੂੰ ਨਾ ਆਓ, ਔਰ ਜਿਨ੍ਹਾਂ ਨੇ ਲੰਗਰ ਵਗੈਰਾ ਵੀ ਲਾਉਣਾ, ਥੋੜ੍ਹਾ ਪਿੱਛੇ ਲਾ ਲਓ, ਤਾਂ ਜੋ ਇਹ ਸੇਫ ਰਵੇ, ਇਹ ਏਰੀਆ ਜਿਹੜਾ ਸੇਫ ਰਵੇ, ਕਿਉਂਕਿ ਪਾਣੀ ਲਗਭਗ ਕੰਢੇ ਤੇ ਹੀ ਹੈ। ਸੋ ਆਪ ਸਭ ਨੂੰ ਬਹੁਤ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਵੀ ਤੁਸੀਂ ਪਿਕਨਿਕ ਸਪੌਟ ਵਾਂਗੂ ਨਾ ਇੱਥੇ ਵੇਖਣ ਆਓ ਪਾਣੀ, ਕਿਉਂਕਿ ਇਹ ਖਤਰਨਾਕ ਹੈ ਆਪਣੇ ਸਾਰਿਆਂ ਵਾਸਤੇ। ਸੋ ਆਪਾਂ ਸਾਰਿਆਂ ਨੇ ਪੰਜਾਬ ਦਾ, ਪੰਜਾਬੀ ਦਾ ਸਾਥ ਦੇਣਾ। ਸੋ ਇਹ ਕਬੂਲ ਕਰਿਓ ਰਿਕੁਐਸਟ। ਬਹੁਤ ਬਹੁਤ ਧੰਨਵਾਦ। Thank you so much.
ਧੰਨਵਾਦ।